ਦੂਜਾ ਸੂਆ ਸੂੰਦੀ ਆ ਮਿੱਤਰੋ ਗਾਂ, ਤੇ ਥਣਲੇ ਵੀ ਦੀ ਪੂਰੀ ਸਾਫ ਆ ਮਿੱਤਰੋ, ਇਹ ਗੱਲ ਨਹੀਂ ਹੈਗੀ। ਫਾਰਮ ਦੀ ਬੈੜ ਆ ਗਈ
ਫਾਰਮ ਦੀ ਬੈੜ ਆ ਇਹ, ਪਹਿਲਣ ਨੇ ਤੀਹ ਕਿਲੋ ਦੁੱਧ ਦਿੱਤਾ ਇਹਨੇ।
ਘੱਟ ਪਹਿਲਾ ਸੂਆ ਸੂਣ ਵਾਲੀ ਵਹਿੜ ਦੇਖੋ, ਥਣ ਵੀ।
ਭੂੰਗ ਬੰਨ ਦੂ ਲੇਵੇ ਵਾਲੇ ਜਿੱਤੇ ਸੂਣਾ, ਲਿਟ ਲਿਟ ਸੂਊ।
ਠੀਕ ਹੈ,
ਹਾਂ, ਸਦਰ ਕੀ ਕਮਲੀ ਦੇ ਆਈ ਬਾਈ, ਆਪਾਂ ਐਡੀ ਸ਼ਰੀਫ ਲੈ ਲੈ ਇਹਦਾ ਟਾਟਾ ਬੜਾ ਬਵੰਜਾ ਹਜ਼ਾਰ ਲੈਣਾ ਬਸ, ਮੁੱਲ ਕਰ ਲਾ ਪੈਂਹਠ ਕਰ ਲਾ ਸੱਤਰ ਕਰ ਲਾ।
ਲੈ
ਇਹ ਅੱਜ ਦਾ ਭਾਅ ਹੈ, ਜਿੱਦੇ ਤਿਆਰ ਹੋਈ ਸੱਤਰ ਹਜ਼ਾਰ ਦੀ ਦੇ
ਠੀਕ ਹੈ, ਬਵੰਜਾ ਹਜ਼ਾਰ ਰੁਪਏ ਦੀ ਗਾਂ ਚੱਲੂਗੀ ਮਿੱਤਰੋ, ਮੈਂ ਤਾਂ ਕਹਿਤਾ ਇਹ।
ਬਾਈ, ਪਚਵੰਜਾ ਦੀ ਹੋਊਗੀ ਮਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਵਿੱਕੀ ਕੋਲੇ ਪਹੁੰਚੇ ਹੋਏ ਸੀਗੇ। ਬਾਈ ਵਿੱਕੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਦਿਖਾਉਣੀਆਂ ਮਿੱਤਰੋ, ਤੇ ਗਾਵਾਂ ਵੀ ਜਿਹੜੀਆਂ ਹੈਗੀਆਂ ਨਾ ਪੂਰੇ ਚੰਗੇ ਕੱਦ ਕਾਠ ਵਾਲੀਆਂ ਤੇ ਸਾਫ ਸੁਥਰੀਆਂ। ਇਹ ਤੁਸੀਂ ਦੇਖ ਲਓ ਵੀ ਪਹਿਲੀਆਂ ਤਿੰਨ ਗਾਵਾਂ ਆ ਗਈਆਂ ਨਾ, ਇਹ ਐਚ ਐਫ ਨਸਲ ਦੇ ਵਿੱਚ ਪੈਂਦੀਆਂ ਨੇ, ਤੇ ਬਾਕੀ ਆ ਗਈ ਚੌਥੇ ਤੇ ਪੰਜਵੇਂ ਨੰਬਰ ਤੇ ਇਹ ਕ੍ਰਾਸ ਬਰੀਡ ਦੀਆਂ ਗਾਵਾਂ ਆ ਗਈਆਂ। ਜਿਹੜੇ ਬਾਈ ਰੇਟ ਕਰੂ ਹਨਾ, ਉਹ ਰੇਟ ਜਿਹੜੇ ਰਹਿਣਗੇ ਵੀਡੀਓ ਦੇ ਵਿੱਚ ਹੀ ਰਹਿਣਗੇ। ਜੇ ਤੁਹਾਨੂੰ ਪਸੰਦ ਆਏ ਰੇਟ ਹਨਾ, ਉਹ ਕਮੈਂਟ ਕਰਕੇ ਦੱਸਿਓ ਜਰੂਰ। ਵਿੱਕੀ ਦੇ ਫਾਰਮ ਤੋਂ ਨਾ ਜੇ ਆਪਾਂ ਗੱਲ ਕਰ ਲਈਏ, ਘੱਟੋ ਘੱਟ ਵੀ ਦਸਵੀਂ ਗਿਆਰ੍ਹਵੀਂ ਵੀਡੀਓ ਆ ਆਪਣੀ, ਤੇ ਬਾਈ ਦਾ ਡੈਰੀ ਫਾਰਮ ਦਾ ਨਾਮ ਵੀ ਅਗਮ ਡੈਰੀ ਫਾਰਮ ਰੱਖਿਆ ਹੋਇਆ। ਆਜੋ ਕਰਾਂਗੇ ਬਾਈ ਨਾਲ ਗੱਲਬਾਤ ਤੇ ਕੀ ਇਹਨਾਂ ਗਾਵਾਂ ਦੀ ਡਿਟੇਲ ਦਿੰਦਾ, ਸਾਰੀ ਜਾਣਕਾਰੀ ਲੈ ਕੇ ਦਿੰਨੇ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨ ਬਾਈ।
ਹੋਰ ਬਾਈ ਵਿੱਕੀ ਕਿਵੇਂ ਆ?
ਵਧੀਆ ਬਾਈ, ਧੰਨਵਾਦ, ਚੜ੍ਹਦੀ ਕਲਾ, ਓਕੇ ਜਮਾ ਰੱਬ ਦੀ ਮਿਹਰ ਆ।
ਚੜ੍ਹਦੀ ਕਲਾ? ਅੱਛਾ ਬਾਈ, ਆਪਣੇ ਪਿੰਡ ਦੀ ਗੱਲ ਕਰ ਲਈਏ, ਪਿੰਡ ਕਿਹੜਾ ਰਹਿ ਗਿਆ?
ਪਿੰਡ ਬਾਈ ਕਾਲਿਆਂ ਵਾਲੀ ਆ, ਜ਼ਿਲ੍ਹਾ ਮੰਨ ਗਿਆ ਸਿਰਸਾ, ਹਰਿਆਣਾ, ਤਹਿਸੀਲ ਵੀ ਕਾਲਿਆਂ ਵਾਲੀ ਆ।
ਠੀਕ ਹੈ,
ਹਾਂ, ਮੰਨ ਗਿਆ ਤਲਵੰਡੀ ਸਾਬੋ ਤੋਂ ਆਪਣਾ ਪਿੰਡ ਪੈਂਦਾ ਤੇਈ ਚੌਵੀ ਕਿਲੋਮੀਟਰ।
ਠੀਕ ਹੈ।
ਹਾਂ ਤੇ
ਤੇ ਇਧਰੋਂ ਕਾਲਿਆਂ ਤੇ ਤਾਂ ਵਿੱਚ ਹੀ ਆ ਗਿਆ ਜਮਾ।
ਹਾਂ, ਮੈਂ ਸ਼ਹਿਰ ਵਿੱਚ ਕੋਲੋਂ ਕੋਲ ਹੀ ਆ ਬਾਈ, ਮੰਨ ਗਿਆ ਮੰਡੀ ਵੀ ਕੋਲੇ ਕੋਲ ਹੀ ਆ ਤੇ ਮੰਨ ਪਿੰਡ ਵੀ ਕੋਲੋਂ ਕੋਲ ਹੀ ਆ, ਨਾਲ ਨਾਲ ਹੀ ਆ ਵੀਰੇ।
ਠੀਕ ਹੈ।
ਹਾਂ ਬਾਈ,
ਅੱਛਾ ਵਿੱਕੀ, ਮੈਨੂੰ ਐਂ ਦੱਸ ਦੇ, ਜਿਹੜੀਆਂ ਤੇਰੀਆਂ ਅੱਜ ਗਾਵਾਂ ਆ ਗਈਆਂ ਮਿੱਤਰਾ ਹਨਾ, ਗਾਵਾਂ ਜਿਹੜੀਆਂ ਹੈਗੀਆਂ ਤੇਰੇ ਮੈਂ ਅੱਜ ਪਹਿਲ ਹਨਾ।
ਹਾਂ ਬਾਈ, ਹਾਂ ਹਾਂ ਤੋਹਫੇ ਆ ਬਾਈ ਅੱਜ ਤਾਂ ਜਮਾਂ ਨਗੀਨੇ ਆ। ਹਾਂ, ਜਿੱਦੇ ਦਾ ਤੂੰ ਪੈਰ ਧਰਿਆ ਮੰਨ ਕੇ ਰਮਣ ਇੱਥੇ, ਮੰਨ ਕੇ ਜਾਂ ਤੂੰ ਮੇਰੇ ਕੋਲੇ ਆਉਣ ਲੱਗਿਆ, ਆਪਣਾ ਕੰਮ ਨਾ ਮੰਨ ਕੇ ਤਾਹਾਂ ਨੂੰ ਹੋਇਆ, ਘਟਿਆ ਨਹੀਂ ਵਧਿਆ।
ਹਾਏ ਹਾਏ, ਹਾਂ ਹਾਂ
ਜਿੱਦੇ ਦਾ ਤੂੰ ਇੱਥੇ ਆਉਣ ਲੱਗਿਆ, ਆਪਣੀ ਨੌਵੀਂ ਦਸਵੀਂ ਵੀਡੀਓ ਹੋ ਮੈਨੂੰ ਲੱਗਦਾ। ਹਾਂ, ਆਪਣਾ ਬਹੁਤ ਵਧੀਆ ਕੰਮ ਆ ਸਾਰਾ ਸੈੱਟ ਆ, ਜਿੱਦੇ ਦਾ ਤੂੰ ਮਾਲਕ ਦੀ ਮਿਹਰ ਆ, ਬਹੁਤ ਵਧੀਆ ਕੰਮ ਕਰ ਆਪਣਾ ਅੱਜ।
ਹਾਂ, ਨਹੀਂ ਪ੍ਰਮਾਤਮਾ ਦੀ ਮਿਹਰ ਚਾਹੀਦੀ ਹੈ, ਪੈਰ ਨਾਲ ਤਾਂ ਕੁਛ ਨਹੀਂ ਫਰਕ ਹੁੰਦਾ, ਪਰ ਜਿਹੜੀ ਮਨ ਨੂੰ ਚੱਲ ਲੱਗੇ ਗੱਲ ਤੂੰ ਬੋਲਤੀ, ਤੇਰਾ ਧੰਨਵਾਦ ਹੀ ਆ।
ਹਾਂ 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 ਪ੍ਰਮਾਤਮਾ ਦੀ, ਹਾਂ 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 ਬਾਈ, ਹਾਂ ਅੱਜ ਮੰਨ ਕੇ ਵੀਡੀਓ 'ਚ ਰਮਨ ਬਾਈ, ਹਾਂ ਹਾਂ ਧੰਨਵਾਦ ਬਾਈ ਰਮਨ ਬਾਈ ਤੇਰਾ। ਹਾਂ ਤੇ ਅੱਜ ਅੱਜ ਦੀ ਵੀਡੀਓ 'ਚ ਆਪਣੇ ਕੋਲੇ ਵੀਰੇ ਪੰਜ ਗਾਵਾਂ ਆਈਆਂ।
ਤੇ ਹੁਣ ਬੋਲ ਕੇ। ਠੀਕ ਹੈ।
ਹਾਂ, ਆਹ ਤਾਂ ਬਾਈ ਫਾਰਮ ਚੋਂ ਲਈ ਹੋਈ ਆਪਾਂ, ਖੁੱਲੀ ਖੁੱਲੀ ਫਿਰਦੀ ਫਾਰਮ ਚੋਂ ਲਈ ਆ।
ਅੱਛਾ
ਪਹਿਲਾਂ ਨਾ ਸੂਈ ਆ, ਕੀ ਮੰਨ ਕੇ ਦੂਜਾ ਸੂਆ ਸੂਗੀ ਰਮਨ ਬਾਈ ਇਹ।
ਆਹਾ ਗਾਂ, ਅੱਛਾ ਫਾਰਮ ਦੀ ਬੈੜ ਆ ਗਈ।
ਫਾਰਮ ਦੀ ਬੈੜ ਆ ਇਹ, ਪਹਿਲਣ ਨੇ ਤੀਹ ਕਿਲੋ ਦੁੱਧ ਦਿੱਤਾ ਇਹਨੇ।
ਅੱਛਾ ਪਹਿਲਣ ਨੇ, ਠੀਕ ਹੈ।
ਹਾਂ, ਪਹਿਲਣ ਨਹੀਂ ਹਾਂ
ਤੇ ਹੁਣ ਦੂਜੇ ਸੂਏ ਵੇ ਸੂਣ ਤੇ ਕਿੰਨੇ ਦਿਨ ਬਾਕੀ ਇਹਦੇ?
ਸਿਣਦੇ ਮੰਨ ਕੇ ਅੱਜ ਪੈ ਲੈ ਜੂਗੀ ਰਮਨ ਬਾਈ ਪੰਦਰਾਂ ਸੋਲਾਂ ਬਾਕੀ। ਹਾਂ ਹਾਂ ਪੰਦਰਾਂ ਸੋਲਾਂ ਲੈ ਸਕਦੀ ਆ।
ਪੰਦਰਾਂ ਸੋਲਾਂ ਦਿਨ।
ਮੰਨ ਕੇ ਦੁੱਧ ਦਾ ਮੰਨ ਕੇ ਆਪਾਂ ਮੰਨ ਕੇ ਦਊਗੀ ਤਾਂ ਤੀਹ ਤੀਹ ਤੋਂ ਪਲੱਸ ਹੀ, ਆਪਾਂ ਅਗਰ ਤੀਹ ਕਿਲੋ ਦੀ ਓਟ ਤੇ ਦੇ ਦਾਂਗੇ।
ਠੀਕ ਹੈ, ਤੀਹ ਕਿਲੋ ਦੀ ਔੜ।
ਤੀਹ ਵੀ ਨਾ ਯਾਰ, ਸਤਾਈ ਅਠਾਈ ਦੀ ਓਟ ਤੇ ਲੈ ਜਾ ਲਾ।
ਠੀਕ ਹੈ, ਤੇ ਸਤਾਈ ਅਠਾਈ ਵੀ ਬਹੁਤ ਹੋ ਜਾਂਦਾ।
ਹਾਂ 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 ਬਹੁਤ ਹੋ ਜਾਂਦਾ ਦੁੱਧ ਸਤਾਈ ਅਠਾਈ ਕਿਲੋ।
ਅੱਛਾ
ਵੱਡੀ ਬੁੱਢੀ ਬਹੁਤ ਆ ਗਈ, ਬੋਡੀ ਸਟਰਕਚਰ ਦੀ ਬਹੁਤ ਵਧੀਆ ਬੈੜ ਆ ਗਈ, ਦੂਜਾ ਸੂਆ ਸੁਣਾ ਰਮਣ ਨੇ।
ਠੀਕ ਹੈ।
ਹਾਂ ਬਾਈ, ਹਾਂ ਕੱਦ ਵੀ ਬਹੁਤ ਆ।
ਅੱਛਾ ਲੰਮੀ ਵੀ ਬਹੁਤ ਆ ਗਈ, ਤੇਰੀ ਵਾਲੀ ਗੱਲ ਆ ਵੀ ਕੱਦ ਕਾਠ ਵੀ ਬਹੁਤ ਆ ਗਿਆ।
ਹਾਂ ਕੱਦ ਵਾਲੀ ਬੈੜ ਆ, ਬਸ ਕੱਚੀ ਕੱਚੀ ਲਾ ਲਾ ਰਮਨ ਬਾਈ ਜਿਹੜੀ ਹੈਗੀ ਆ।
ਠੀਕ ਹੈ, ਲੈ ਖੋਲ ਫਿਰ ਕਰ ਆਪਾਂ ਤੋੜ ਕੇ ਦਿਖਾਈਏ ਮਿੱਤਰੋ।
ਹਾਂ
ਲੈ ਵੀ ਅੱਜ ਤਾਂ
ਇਹ ਨਾ ਰਮਨ ਬਾਈ ਥੋੜੀ ਧਲਿਆਰੇ ਦੀ ਮੰਨ ਕੇ ਮੋਹਰੇ ਦਾ ਕਰਦੀ ਹੈ, ਖੁੱਲੀ ਰਹੀ ਹੈ ਨਾ, ਧਲਿਆਰਾ ਵਿਚਾਰੀ ਦੇ ਪਹਿਲੇ ਵਾਰੀ ਪਹਿਲੇ ਦਿਨ ਹੀ ਪਿਆ ਅੱਜ ਇਹਦੇ, ਥੋੜਾ ਜਿਹਾ ਖਿੱਚਦੀ ਧੂੰਦੀ ਹੈਗੀ।
ਅੱਛਾ ਲੈ ਆਹ ਦੇਖ ਲੈ ਮਿੱਤਰੋ, ਇਹ ਲੈ ਚੱਲ ਕੋਈ ਗੱਲ ਨਹੀਂ।
ਹਾਂ ਹਾਂ
ਥਣ ਲੇਵੇ ਦੀ ਜਿਹੜੀ ਵਹਿੜ ਹੈਗੀ ਆ, ਪੂਰੀ ਸਾਫ਼ ਆ ਮਿੱਤਰੋ, ਇਹ ਗੱਲ ਨਹੀਂ ਹੈਗੀ। ਬਾਕੀ ਆਪਾਂ ਸ਼ਾਰਟ ਸ਼ੂਟ ਜਿਹੜੇ ਹੈਗੇ ਵਿੱਚ ਲਾ ਦਾਂਗੇ। ਆਹ ਦੇਖੋ, ਲੇਵਾ ਵੀ ਜਿਹੜਾ ਹੈਗਾ ਕਰਮ ਵਾਲੀ ਪੂਰਾ ਸਾਫ਼ ਤਿਆਰ ਕਰੂਗੀ। ਹਜੇ ਦਿਨ ਬਾਈ ਕਹਿੰਦਾ ਪੰਦਰਾਂ ਬਾਕੀ ਪਿਆ, ਕੋਈ ਗੱਲ ਨਹੀਂ, ਬਣਦੇ ਬਣਦੇ। ਵਿੱਕੀ, ਇਹ ਮੈਂ ਤੁਹਾਨੂੰ ਕੱਦ ਕਾਠ ਦੀ ਜੱਜਮੈਂਟ ਕਰਵਾ ਦੇਣਾ। ਕੱਦ ਕਾਠ ਜਿਹੜਾ ਵਹਿੜ ਦਾ ਪੂਰੇ ਚੰਗੇ ਕੱਦ ਕਾਠ ਵਾਲੀ ਆ ਤੇ ਰੰਗ ਪ੍ਰਿੰਟ ਜਿਹੜਾ ਤੁਸੀਂ ਉਹ ਚੈੱਕ ਕਰ ਲਓ। ਵਿੱਕੀ, ਮੈਨੂੰ ਐਂ ਦੱਸ, ਇਹਦਾ ਜਿਹੜਾ ਰੇਟ ਆ, ਰੇਟ ਕਿੰਨਾ ਕੀਤਾ ਬਾਈ?
ਰੇਟ ਰਮਨ ਬਾਈ, ਰੇਟ ਕਰਨ ਨੂੰ ਤਾਂ ਆਪਾਂ ਮੰਨ ਕੇ ਇੱਕ ਦਸ ਵੀ ਕਰਦੇ ਨੇ, ਪੰਦਰਾਂ ਵੀ ਕਰਦੇ। ਗੱਲ ਕੇ ਗੱਲ ਕਰ ਸਤਾਨਵੇਂ ਹਜ਼ਾਰ ਰੁਪਇਆ ਲੈਣਾ ਰਮਨ ਬਾਈ ਇਹਦਾ, ਜੈਸ ਨੋ ਜਮਾ ਸਤਾਨਵੇਂ ਹਜ਼ਾਰ ਦੀ ਦੇਣੀ ਹੈ।
ਠੀਕ ਹੈ, ਸਤਾਨਵੇਂ। ਠੀਕ ਹੈ, ਤੇ ਟਾੜਾ ਬਾਟਾ ਜਮਾ ਜਮਾ
ਹਾਂ ਬਾਈ, ਟਾਟਾ ਯਾਰ ਬਾ ਮਾਨ ਤਾਨ ਹੋ ਜੂ ਬਾਈ, ਇਹ ਚ ਬਸ ਛੋੜ ਛੱਪਾ ਹੀ ਆ ਬਾਈ।
ਕਿੰਨੀ?
ਕਰਦੇ ਪੰਜ ਸੌ ਛੱਡ ਦੇ, ਚੱਲ ਹਜ਼ਾਰ ਛੱਡ ਦਾਂਗੇ ਬਾਈ ਯਾਰ।
ਟਾੜਾ ਬਾਟਾ ਕਰ ਦੇ, ਟਾੜਾ ਬਾਟਾ ਕਰ ਦੇ।
ਓਏ ਬਾਈ ਇਦੂ ਟਾਟਾ ਬੜਾ ਏਡੀਆਂ ਬੈੜਾਂ ਧਰੀਆਂ ਪੰਗਾ ਕਿਤੇ ਫਾਰਮ ਵਾਲੀ ਬੈੜ ਆ ਬਾਈ, ਏਡੀ ਚੰਗੀ ਬਾਈ ਯਾਰ।
ਚੱਲ ਫਿਰ ਭਾਈ ਭਾਈ ਤੂੰ ਆ ਜਾ ਕਰ, ਇੱਧਰ ਆ ਜਾ।
ਹਾਂ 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 ਇਹ ਦੂਜਾ।
ਦੂਜੇ ਨੰਬਰ ਆਈ ਤੇ ਜਿਹੜੀ ਤੇਰੀ ਆਹ ਬਹਿੜਾ ਮਿੱਤਰਾ, ਮੈਨੂੰ ਇਹਦਾ ਸੂਆ ਦੱਸ।
ਹਾਂ ਬਾਈ, ਦੂਜਾ ਸੂਆ ਰਮਨ ਬਾਈ ਦਾ।
ਦੂਜਾ।
ਹਾਂ, ਇਹਨੇ ਮੰਨ ਕੇ ਪਹਿਲਾਂ ਨੇ ਤੂੰ ਹੈਰਾਨ ਕਰਨ ਵਾਲੀ ਗੱਲ ਆ, ਵੀਹ ਬਾਈ ਕਿਲੋ ਦੁੱਧ ਦਿੱਤਾ ਪਹਿਲਾਂ ਨਹੀਂ।
ਅੱਛਾ, ਠੀਕ ਹੈ, ਤੇ ਹੁਣ ਦੂਜੇ ਸੂੰਦੀ ਹੈ
ਹਾਂ, ਦੂਜੇ ਸੂਏ ਸੂਗੀ ਮੰਨ ਕੇ ਲੈ ਇਹਦਾ ਲੈ ਨੂੰ ਰਮਨ ਬਾਈ ਦਸ ਦਿਨ ਲੈ ਇਹਦਾ, ਐ ਨਹੀਂ ਪਤਾ ਅੱਜ ਮੈਂ ਹੁਣੀ ਆਈ ਹੈ, ਤਾਰੀ ਹੈ ਗੱਡੀ ਚੋਂ ਹਜੇ।
ਵੀ ਸ਼ਲਕ।
ਹਾਂ ਹਾਂ, ਐ ਨਹੀਂ ਪਤਾ ਭਰਾਵਾ ਦੋ ਘੰਟਿਆਂ ਨੂੰ ਸੂਈ ਜਾਵੇਂ, ਉਹਦਾ ਕੀ ਪਤਾ।
ਠੀਕ ਹੈ,
ਪਰ ਮੰਨ ਕੇ ਐਂ ਲੱਗਦਾ ਮੈਨੂੰ ਸ਼ੱਕ ਵੀ ਦਸ ਦਿਨ ਜੇ ਕੱਢੂਗੀ ਬੈੜ ਹਜੇ।
ਅੱਛਾ, ਤੇ ਮੈਨੂੰ ਐ ਦੱਸ ਵੀ ਹੁਣ ਦੂਜੇ ਸੂਏ ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ?
ਹਾਂ ਲਊਗੀ ਦੁੱਧ ਤਾਂ ਦੇਊਗੀ ਨਾ ਰਮਨ ਬਾਈ ਪੱਚੀ ਛੱਬੀ ਕਿਲੋ।
ਅੱਛਾ,
ਗੱਲ ਕਰ ਆਪਾਂ ਵੀਹ ਕਹਿ ਕੇ ਦੇ ਦਾਂਗੇ ਯਾਰ।
ਠੀਕ ਹੈ, ਖੋਲੀ ਫਿਰ ਕਰਾਂ।
ਹਾਂ, ਵੀਹ ਕਿਲੋ ਕਹਿ ਕੇ ਦੇ ਦਾਂਗੇ। ਬੱਚੀ ਦਾ ਮੂੰਹ ਮਾ ਫੇਸ ਕੁਆਲਿਟੀ ਦੇਖ ਰਮਨ ਬਾਈ।
ਲੈ ਵੀ ਮਿੱਤਰੋ, ਜਿਹੜੀ ਇਹ ਇਹਦਾ ਜਿਹੜਾ ਨਾ ਲੇਵਾ ਲੇਵਾ ਜਿਹੜਾ ਹੈਗਾ ਇਹਦਾ ਨਾ ਜਿਹੜਾ ਉਹ ਤੁਹਾਨੂੰ ਮੈਂ ਦਿਖਾਉਣਾ ਯਾਰ, ਫਿਕਸ ਜਮਾ ਤੇ ਥਣ ਲੱਗਿਆ ਜਿਹੜਾ ਲੇਵੇ ਨੂੰ ਉਹ ਵੀ ਚੰਗਾ, ਨਾੜਾਂ ਨੂੜਾਂ ਲੇਵੇ ਤੇ ਦੇਖੋ ਐਨ।
ਹਾਂ, ਬਹੁਤ ਚੰਗੀ ਬੈੜ ਹੈਗੀ।
ਆ ਦੂਜਾ ਸੂਆ ਸੂੰਦੀ ਆ ਮਿੱਤਰੋ ਗਾਂ, ਤੇ ਥਣ ਲੇਵੇ ਦੀ ਪੂਰੀ ਸਾਫ ਆ ਤੇ ਕੱਦ ਕਾਠ ਵੀ ਜਿਹੜਾ ਚੰਗਾ ਐ ਨਹੀਂ ਹੈਗਾ ਕੋਈ ਮਾੜੀ ਜਿਹੀ ਛੋਟੇ ਜਿਹੇ ਕੱਦ ਕਾਠ ਵਾਲੀ ਹੋ। ਪ੍ਰਿੰਟ ਵੀ ਚੰਗਾ, ਮੂੰਹ ਵੀ ਸੋਹਣਾ ਤੇ ਦੁੱਧ ਜਿਹੜਾ ਹੈਗਾ ਬਾਈ ਕਹਿੰਦਾ ਆਪਾਂ ਜਿਹੜਾ ਪਹਿਲੇ ਸੂਏ ਪੱਚੀ ਦਿੱਤਾ ਤੇ ਪਰ ਹੁਣ ਆਪਾਂ ਵੀਹ ਕਿਲੋ ਦੁੱਧ ਹੀ ਕਹਿ ਕੇ ਦੇਖਾਂਗੇ। ਇਹ ਲੇਵੇ ਦੀ ਬਣਤਰ ਬੁੰਤਰ ਚੰਗੀ ਆ। ਮੈਨੂੰ ਐਂ ਦੱਸ ਦੇ ਵਿੱਕੀ, ਬੰਨ ਕੇ ਰੇਟ ਦੱਸ ਦੇ, ਇਹਦਾ ਰੇਟ ਕਿੰਨਾ ਕਰਨਾ ਤੂੰ, ਰੇਟ ਦੱਸ ਦੇ।
ਰੇਟ ਰਮਨ ਬਾਈ ਹੁਣ ਲੈਣ ਦੇ ਨਹੀਂ, ਟਾਟਾ ਵਾਟਾ ਹੀ ਕਰਾਉਣਾ ਹੈਗਾ, ਟਾਟਾ ਵਾਟਾ ਹੀ ਕਰਾਉਣਾ, ਜੱਸਨ ਹੋ ਜਾਵਾਂ ਲੈਣ ਦੇ ਨਾਲ ਹੀ ਘਟਾਉਂਦਾ ਵਧਾਉਂਦਾ ਨਹੀਂ ਫਿਰ ਆਖੇਗਾ ਕਹਦੇ ਟਾਟਾ ਵਾਟਾ।
ਹੈਂ? ਹਾਂ ਹਾਂ ਨਾ,
ਨੱਬੇ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ, ਮੁੱਲ ਤਾਂ ਭਾਵੇਂ ਇੱਕ ਪੰਜ ਕਰ ਵਾਲਾ, ਦਸ ਕਰ ਵਾਲਾ, ਲੱਖ ਕਰ ਵਾਲਾ, ਕੁਛ ਹੀ ਕਰ ਵਾਲਾ, ਨੱਬੇ ਹਜ਼ਾਰ ਦੀ ਜੱਸ ਨੂੰ ਬੱਚੀ ਦੇ ਦਾਂਗੇ।
ਠੀਕ ਹੈ, ਕੋਈ ਮਾਨ ਤਾਨ?
ਹਾਂ ਬਾਈ, ਮਾਨ ਤਾਨ ਕਰ ਦਾਂਗੇ ਬਾਈ, ਕੋਈ ਗੱਲ ਨਹੀਂ। ਹਾਂ
ਚੱਲ ਫਿਰ ਕਰਾਂ। ਲੈ ਵੀ ਮੈਂ ਨਹੀਂ ਕਹਿੰਦਾ ਇਹਨੂੰ। ਹੁਣ ਤੀਜੇ ਨੰਬਰ ਵਾਲੀ ਜਿਹੜੀ ਤੇਰੀ ਆਹ ਗਾਂ ਆ ਗਈ ਮਿੱਤਰਾ, ਇਹ ਗਾਂ ਦਾ ਸੂਆ
ਹੂੰ ਸੂਆ ਰਮਨ ਬਾਈ ਇਹਦਾ ਪਹਿਲਾਂ ਹੀ ਹੈਗਾ, ਪਹਿਲਾ ਸੂਗੀ।
ਪਹਿਲਾਂ ਹੀ ਸੂਆ, ਕਮਾਲ ਹੋ ਗਈ।
ਹੂੰ ਪਹਿਲਾ ਸੂਗੀ, ਦਿਨ ਹਜੇ ਘੱਟੋ ਘੱਟ ਗਾਂ ਪੰਦਰਾਂ ਨਹੀਂ ਸੂੰਦੀ ਇਹ।
ਪੰਦਰਾਂ ਦਿਨ,
ਹਾਂ, ਜੇ ਤੂੰ ਬੰਨ ਦੂ ਲੇਵੇ ਵਾਲੇ ਜਿੱਤੇ ਸੂਣਾ ਲੇਟ ਲੇਟ ਸੂਗੀ।
ਠੀਕ ਹੈ, ਪਹਿਲਾ ਸੂਆ।
ਹਾਂ, ਫੇਸ ਕੁਆਲਿਟੀ ਦੇਖ ਬੱਚੀ ਦੀ ਕਿੱਡੀ ਚੰਗੀ ਹੈ, ਕੱਦ ਤੈਨੂੰ।
ਇਹ ਆ ਦੇਖੋ ਮਿੱਤਰੋ, ਆਹ ਕੱਦ ਕਾਠ, ਪਹਿਲਾ ਸੂਆ ਸੂਣ ਵਾਲੀ ਵਹਿੜ ਦੇਖੋ, ਥਣ ਲਈ ਵੀ ਇਹ ਵੀ ਪੂਰੀ ਸਾਫ਼ ਆ। ਇਹ ਹਜੇ ਤਾਂ ਜਿਵੇਂ ਬਾਈ ਨੇ ਆਖਿਆ ਨਾ ਵੀ ਕੱਚੀ ਕੱਚੀ ਆ ਮਿੱਤਰੋ, ਜਿੱਦੇ ਆ ਗਿਆ ਇਹਦਾ ਸੂਣ ਦਾ ਟਾਈਮ ਤੇ ਉਹਦੇ ਸੋਹਣੀ ਤਿਆਰ ਹੋਊ। ਇਹਦਾ ਖੜਾ ਲਾ ਕੇ ਰੇਟ ਦੱਸ ਮੈਨੂੰ ਇਹਦਾ
ਰੇਟ ਬਾਈ ਇਹਦਾ ਟਾਟਾ ਬਾਟਾ ਜੱਸ ਨੂੰ ਬਿਆਸੀ ਹਜ਼ਾਰ ਦੀ ਦੇ ਦਾਂਗੇ ਬਾਈ ਰਮਨ ਬਾਈ ਇਹ।
ਜਮਾ ਜੈਸ ਨੂੰ
ਮੁੱਲ ਕਰਾਉਣ ਨੂੰ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ,
ਦੋ ਹਜ਼ਾਰ ਦਾ ਬਲ ਫੇਰ ਨਾ, ਦੋ ਹਜ਼ਾਰ ਦਾ ਬਲ ਫੇਰ ਨਾ ਰੱਖ।
ਚੱਲ ਅੱਸੀ ਦੀ ਦੇ ਦਾਂਗੇ ਫਿਰ ਬਾਈ ਯਾਰ। ਤੂੰ ਟਾਟਾ ਬਾਟਾ ਹੀ ਹੈ ਜਮਾ ਜੱਸ ਨੂੰ।
ਠੀਕ ਹੈ ਗੱਲ, ਚੱਲ ਫਿਰ ਕਰਾਂ।
ਜੇ ਮੰਨ ਕੇ ਕਿਸੇ ਮੇਰੇ ਦੁੱਧ ਬਾਈ ਯਾਰ ਮੰਨ ਕੇ ਇਹਦੀ ਜਿਹੜੀ ਮਾਂ ਸੀ ਨਾ, ਪੈਂਤੀ ਛੱਤੀ ਕਿਲੋ ਦੁੱਧ ਸੀਗਾ।
ਦੁੱਧ ਕਿੰਨਾ ਪਾ ਦੂ ਵਿੱਕੀ ਇਹ? ਹਾਂ, ਪੈਂਤੀ ਛੱਤੀ।
ਹਾਂ, ਯਕੀਨ ਮੰਨੀ ਤੂੰ।
ਠੀਕ ਹੈ।
ਹਾਂ ਵੀ ਗੱਲ ਕਰ ਆਪਾਂ ਦੁੱਧ ਤਾਂ ਦੇਊਗੀ ਨਾ ਪੱਚੀ ਛੱਬੀ ਕਿਲੋ, ਇਹ ਵੀਹ ਕਿਲੋ ਮੰਨ ਕੇ ਲੈ ਜੇ ਬੰਦਾ।
ਹਾਂ, ਠੀਕ ਆ।
ਹਾਂ
ਲੈ ਵੀ ਆਹ ਦੇਖ ਲਓ, ਪਹਿਲਾ ਸੂਆ ਵੀਹ ਕਿਲੋ ਵਾਲੀ ਵਹਿੜ। ਤੇ ਬਾਕੀ ਨਾ ਯਾਰ ਮੈਂ ਤਾਂ ਇਹ ਗੱਲ ਕਹਿਣਾ ਹੁੰਦਾ, ਜਿਹੜੀਆਂ ਵੀ ਚੀਜ਼ ਆਪਾਂ ਕਿਤੇ ਵੀ ਵੀਡੀਓ ਬਣਾਈਏ ਆਪਦੀ ਆ ਕੇ ਤਸੱਲੀ ਕਰ ਲਓ।
ਬਾਕੀ ਬਾਈ ਅਗਲਾ ਨਾ ਹਾਂ ਤਸੱਲੀ ਕਰਕੇ ਲੈ ਆਵੇ ਕੋਲੇ ਆ ਕੇ।
ਹੂੰ,
ਬਾਕੀ ਅਗਲਾ ਐਸਟੀਮੇਟ ਵੀ ਲਾ ਸਕਦਾ, ਐਡੀਆਂ ਵੱਡੀਆਂ ਕੱਦ ਕਾਠ ਵਾਲੀਆਂ ਬਹਿੜਾਂ ਮੰਨ ਕੇ ਇਹ ਨਾ ਦੁੱਧ ਦੇਣਗੀਆਂ ਤਾਂ ਫਿਰ ਦਿੰਦੀਆਂ ਵੀ ਨਹੀਂ। ਤੂੰ ਮੰਨ ਕੇ ਚੱਲ ਮੇਰੇ ਤੇ ਵੀ ਨਾ ਕੋਈ ਅਗਲਾ ਯਕੀਨ ਮੰਨੇ ਦੁੱਧ ਬਾਅਦ ਦਾ, ਅਗਲਾ ਆਪ ਖੁਦ ਕੋਲੇ ਚੱਲ ਕੇ ਦੇਖ ਕੇ ਤਸੱਲੀ ਕਰਕੇ ਲੈ ਕੇ ਜਾਵੇ, ਆਪੇ ਪਤਾ ਲੱਗੂਗਾ ਆਪਦੀ ਅਗਲੇ ਨੂੰ ਵੀ ਕਿੰਨੇ ਕਿੰਨੇ ਦੁੱਧ ਵਾਲੀਆਂ, ਬੋਡੀ ਹਿਸਾਬ ਨਾਲ ਪਤਾ ਲੱਗ ਜਾਂਦਾ ਵੀ ਕਿੰਨਾ ਦੁੱਧ ਦੇਣ ਦੇਣਗੀਆਂ।
ਸਹੀ ਗੱਲ। ਹਾਂ, ਠੀਕ ਹੈ,
ਸਭ ਦੀਦਾ ਹੀ ਹੁੰਦਾ ਅਗਲੇ ਨੂੰ, ਗਾਹਾਂ ਵਾਲਾ ਐਡਾ ਕਮਲਾ ਤਾਂ ਹੁੰਦੇ ਨਹੀਂ ਬਾਈ, ਕੀ ਗੱਲ ਤਾਂ ਪਤਾ ਹੀ ਹੁੰਦਾ ਬਾਈ ਕਿ ਨਹੀਂ।
ਸਹੀ ਗੱਲ। ਆਏ ਹਾਏ ਹਾਏ, ਸਹੀ ਗੱਲ ਆ। ਆ ਜਾ ਕਰਾ, ਜਿਹੜੀ ਆ ਆ ਗਈ ਤੇਰੀ ਆਹ ਖਾਕੀ।
ਹਾਂ ਹਾਂ ਇਹ ਤਾਂ ਰਮਨ ਬਾਈ ਨਗੀਨਾ ਹੀ ਹੈ ਨਾ, ਤੂੰ ਯਕੀਨ ਮੰਨੀ ਪਹਿਲਾਂ ਨੇ ਪੰਦਰਾਂ ਸੋਲਾਂ ਕਿਲੋ ਦਿੱਤਾ।
ਹੈਂ, ਪਹਿਲਣ ਨੇ।
ਹਾਂ ਦੁੱਧ ਤਾਂ ਦੇਊਗੀ ਨਾ ਅਠਾਰਾਂ ਵੀਹ ਕਿਲੋ ਹੀ, ਗੱਲ ਕਰ ਪੰਦਰਾਂ ਕਿਲੋ ਦੀ ਉੜਤੀ ਦੇ ਦਾਂਗੇ।
ਹਾਂ, ਅੱਛਾ,
ਇਹ ਵੀ ਹੁਣੀ ਆਈ ਆ, ਇਹ ਗੱਡੀ ਚੋਂ ਉਤਾਰੀ ਆ, ਇਹ ਵੀ ਥੋੜਾ ਜਿਹਾ ਮੁਰੇ ਧਲਾਰੇ ਦਾ ਕਰਦੀ ਹੈ।
ਦੂਜਾ ਸੂਆ, ਦੂਜਾ ਸੂਆ।
ਦੂਜਾ ਸੂਆ ਸੂਈ ਰਮਨ ਬਾਈ, ਦਿਨ ਤਾਂ ਮੰਨ ਕੇ ਚੱਲ ਇਹ ਕੱਢ ਜੂਗੀ ਦਸ ਬਾਰਾਂ, ਇਹ ਹੋਰ ਲੈ ਜੂਗੀ ਆਰਾਮ ਨਾਲ ਹੀ ਦਸ ਬਾਰਾਂ ਕੋਲੇ।
ਹਾਂ, ਠੀਕ ਹੈ, ਖੋਲ ਫਿਰ ਕਰਾਂ।
ਹਾਂ ਹੂੰ ਟਾਟਾ ਬਾਟਾ ਹੀ ਕਰਾਉਣਾ, ਘਟਾਉਣਾ ਤਾਂ ਨਹੀਂ।
ਤੇ ਇਹਦਾ ਰੇਟ ਦੱਸੀ ਨਾ।
ਪਚਵੰਜਾ ਹਜ਼ਾਰ ਰੁਪਇਆ ਲੈਣ ਦੇਣਾ ਰਮਨ।